ਅੱਜ ਕਈ ਲੋਕ 1 ਤਰੀਕ ਹੈ, ਹਾਲਾਂਕਿ ਦਿਨ ਤੇ ਉਹੀ ਦਿਨ ਹੈ, ਖਿਮਾ ਕਰਿਓ, ਪਰ ਕਈ ਲੋਕ ਇਹਨੂੰ ਨਵੇਂ ਸਾਲ ਵਜੋਂ, ਅੱਜ ਦੀ 1 ਤਰੀਕ ਨੂੰ ਨਵੇਂ ਸਾਲ ਵਜੋਂ ਮਨਾਉਣਗੇ ਵੀ ਅੱਜ 2024 ਆਰੰਭ ਹੋ ਗਿਆ। ਗੁਰਸਿੱਖਾਂ ਨੂੰ ਜੇ ਗੱਲ ਚੇਤਾ ਰੱਖਣ ਦੀ ਲੋੜ ਹੈ ਨਾ, 1 ਜਨਵਰੀ ਨੂੰ ਇਹ ਗੱਲ ਚੇਤਾ ਰੱਖਣ, ਕਦੀ ਉਹ ਸੱਚ ਦਾ ਪਰਵਾਨਾ, ਸਾਡੀ ਕੌਮ ਦਾ ਜਥੇਦਾਰ ਸਰਦਾਰ ਗੁਰਦੇਵ ਸਿੰਘ ਕਿਓਂਕੇ, ਜਿਨ੍ਹਾਂ ਨੂੰ ਇਹਨਾਂ ਪਾਪੀਆਂ ਨੇ, ਵਕਤ ਦੀ ਹਕੂਮਤ ਨੇ, ਪਾਪੀਆਂ ਨੇ ਰਲ ਮਿਲ ਕੇ, ਚੰਡਾਲ ਚੌਂਕੜੀ ਨੇ ਰਲ ਮਿਲ ਕੇ ਉਸ ਵੇਲੇ, ਯਾਦ ਰੱਖੋ, 1 ਜਨਵਰੀ 1993 ਈਸਵੀ ਨੂੰ ਇਹਨਾਂ ਸਾਰਿਆਂ ਨੇ ਰਲ ਮਿਲ ਕੇ, ਕਿਉਂਕਿ ਉਹ ਕੌਮ ਦੀ ਅਗਵਾਈ ਕਰਦੇ ਸਨ, ਉਹ ਆਪਣਾ ਇਹਨਾਂ ਪਾਪੀਆਂ ਅੱਗੇ ਸਿਰ ਨਹੀਂ ਝੁਕਾਉਂਦੇ ਸਨ। ਬਹੁਤ ਦੁੱਖ ਨਾਲ ਕਹਿਣਾ ਪੈਂਦਾ, ਬੇਅੰਤ ਤਰ੍ਹਾਂ ਦੇ ਤਸੀਹੇ ਹੀ ਕਹਿ ਲਓ, ਬੇਅੰਤ ਤਰ੍ਹਾਂ ਨਾਲ ਟੌਰਚਰ ਕਰਕੇ, ਅਣਮਨੁੱਖੀ ਤਸ਼ੱਦਦ ਕਰਕੇ, ਉਹ ਤੁਸੀਂ ਅੱਜ ਦੇ ਦਿਨਾਂ ਵਿੱਚ ਸੁਣ ਰਹੇ ਹੋ, ਉਲਟਾ ਲਟਕਾਇਆ, ਉਹਨਾਂ ਦੇ ਸਰੀਰ ਦੇ ਅੰਗ ਦੁਫਾੜ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਹੁਣ ਤੇ ਇਹ ਗੱਲਾਂ ਦਾ, ਕਿਉਂਕਿ ਪਾਪ ਬੰਦਾ ਕਰ ਬਹਿੰਦਾ ਹੈ, ਕਿਸੇ ਵਕਤ ਦੇਖਣ ਵਾਲਾ ਵੀ ਕੁਰਲਾ ਉੱਠਦਾ ਹੈ। ਇਹ ਗੱਲ ਪ੍ਰਗਟ ਹੋ ਗਈ ਕਿ ਉਸ ਵੇਲੇ ਪਾਪੀਆਂ ਨੇ ਕੌਮ ਦੇ ਉਸ ਭਲੇ ਪੁਰਖ ਜਥੇਦਾਰ ਨੂੰ, ਰੱਬੀ ਬੰਦਗੀ ਕਰਨ ਵਾਲੇ ਨੂੰ, ਇਹਨਾਂ ਨੇ ਗੋਲੀਆਂ ਮਾਰ ਕੇ ਸਰੀਰ ਦੇ ਟੁਕੜੇ ਕਰਕੇ, ਸਰੀਰ ਦੇ ਟੁਕੜੇ ਕਰਕੇ ਤੇ ਇਹਨਾਂ ਵਗਦੇ ਦਰਿਆ ਵਿੱਚ ਰੋੜ੍ਹਿਆ ਸੀ। ਸਾਨੂੰ ਇਹ ਗੱਲ ਚੇਤਾ ਰੱਖਣ ਦੀ ਲੋੜ ਹੈ। ਸਾਨੂੰ ਨਵੇਂ ਸਾਲ ਦਿਨ ਤੇ ਉਹੀ ਹੈ, ਸੋਈ ਦਿਨਸ ਚੜ੍ਹੇ ਸੋ ਤਾਰੇ, ਸੋਈ ਦਿਨੀਅਰ ਤਪਤ ਰਹੈ, ਸਾ ਧਰਤੀ ਸਭ ਪੌਣ ਝੁਲਾਰੇ, ਜੁਗ ਜੀ ਖੇਲੇ ਥਾਵ ਕੈਸੇ। ਦਿਨ ਤੇ ਉਹੀ ਹੈ, ਉਹੀ ਹਵਾ ਰੁਮਕਣੀ ਹੈ, ਉਹੀ ਸੂਰਜ ਚੰਦਰਮਾ ਦਾ ਪ੍ਰਕਾਸ਼ ਹੈ। ਪਰ ਮੈਂ ਬੇਨਤੀ ਕਰਾਂ, ਜੇ 1 ਜਨਵਰੀ ਨੂੰ ਕੁਛ ਚੇਤਾ ਕਰਨਾ ਹੈ ਤੇ ਉਹ ਚੇਤਾ ਰੱਖਿਆ ਕਰੋ ਸ਼ਹੀਦ ਜਥੇਦਾਰ ਸਰਦਾਰ ਗੁਰਦੇਵ ਸਿੰਘ ਕਿਓਂਕੇ ਨੂੰ, ਜਿਨ੍ਹਾਂ ਨੇ ਆਪਣਾ ਸਿਦਕ ਨਹੀਂ ਡੁਲਾਇਆ, ਬਲਕਿ ਸ਼ਹਾਦਤ ਦਾ ਜਾਮ ਪੀਤਾ ਹੈ। ਤੇ ਮੈਂ ਇਹ ਵੀ ਨਾਲ ਹੀ ਬੇਨਤੀ ਕਹਿ ਦਿਆਂ, ਜਦੋਂ 1 ਚੇਤ ਦਾ ਵਕਤ ਆਉਂਦਾ ਹੈ, ਜਿਹਨੂੰ ਆਪਾਂ ਨਵਾਂ ਸਾਲ ਚੇਤ ਤੋਂ ਦੇਸੀ ਮਹੀਨੇ ਵਿੱਚ ਆਉਂਦਾ ਹੈ, ਉਦੋਂ ਅਕਾਲੀ ਫੂਲਾ ਸਿੰਘ ਜੀ ਦੀ ਸ਼ਹਾਦਤ ਹੋਈ ਸੀ। ਸਿੱਖ ਕੌਮ ਨੂੰ ਇਹ ਗੱਲ ਯਾਦ ਰੱਖਣ ਦੀ ਲੋੜ ਹੈ, ਜਦੋਂ 1 ਚੇਤ ਦਾ ਵਕਤ ਹੈ, ਉਦੋਂ ਸਰਦਾਰ ਫੂਲਾ ਸਿੰਘ ਅਕਾਲੀ ਜਿਹੜਾ ਗੁਰੂ ਕਾ ਸਿੱਖ ਹੈ, ਉਹਨਾਂ ਸ਼ਹਾਦਤ ਦਾ ਜਾਮ ਪੀਤਾ ਸੀ। ਇਹ ਅੱਜ ਵੀ ਸਿੱਖ ਨੂੰ ਆਪਣੇ ਜ਼ਿਹਨ ਵਿੱਚ ਰੱਖਣ ਦੀ ਲੋੜ ਹੈ ਕਿ ਜੇ ਗੁਰੂ ਦੇ ਰਾਹ ਦਸੇਰੇ ਤੁਰੋਗੇ, ਸੱਚ ਦੇ ਮਾਰਗ ਤੇ, ਕੂੜ ਨੂੰ ਇਹ ਗੱਲ ਭਾਏਗੀ ਨਹੀਂ। ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ, ਤੇ ਕੂੜ ਨੇ ਆਪਣਾ ਜ਼ੋਰ ਲਾਉਣਾ ਹੈ। ਹੱਥ ਜੋੜ ਕੇ ਬੇਨਤੀ ਹੈ, ਆਪਣੇ ਘਰਾਂ ਵਿੱਚ ਗੁਰਸਿੱਖੀ ਪਾਲੋ, ਅੰਮ੍ਰਿਤ ਬਾਣੀ ਪੜ੍ਹੋ, ਅੰਮ੍ਰਿਤ ਨਾਮ ਨਾਲ ਜੁੜੋ, ਅੰਮ੍ਰਿਤ ਵੇਲਾ ਸੰਭਾਲੋ, ਅੰਮ੍ਰਿਤ ਦੀ ਦਾਤ ਨੂੰ ਸੰਭਾਲੀਏ, ਤਾਂ ਜੋ ਸਾਡੀ ਕੌਮ ਦਾ ਭਲਾ ਹੋ ਸਕੇ। ਵਿਸ਼ਿਆਂ ਨਸ਼ਿਆਂ ਤੋਂ ਬਚ ਕੇ ਆਪਣਾ ਜੀਵਨ ਗੁਰੂ ਚਰਨਾਂ ਵਿੱਚ ਜੋੜੀਏ।